ਦੋਸਤੋ, ਡੋਨਲਡ Trump ਸਾਹਿਬ ਹੁਣੀ ਇਸ ਸਮੇਂ ਮਿਡਲ ਈਸਟ ਦੇ ਦੌਰੇ ਤੇ ਨੇ ਤੇ ਉੱਥੇ ਉਹਨਾਂ ਨੇ ਕਈ ਵੱਡੇ ਐਲਾਨ ਕੀਤੇ ਨੇ। ਇੱਕ ਤਾਂ India ਨੂੰ ਲੈ ਕੇ ਸਪੈਸ਼ਲੀ ਜਿਹੜਾ ਉਹਨਾਂ ਨੇ Apple ਦੇ ਪ੍ਰਤੀ ਕਮੈਂਟ ਕੀਤਾ। ਵੈਸੇ India ਦੇ ਵਿੱਚ ਤਾਂ ਮੋਸਟਲੀ ਸਾਰੀਆਂ ਨਿਊਜ਼ ਉਸੇ ਚੀਜ਼ ਦੇ ਨਾਲ ਸੰਬੰਧਿਤ ਨੇ ਕਿ ਜਿਹੜਾ Trump ਉਹਨਾਂ ਨੇ ਵੀ Apple ਕੰਪਨੀ ਦੇ ਸੀਈਓ ਨੂੰ ਕਿਹਾ ਕਿ ਭਾਈ ਤੂੰ India ਦਾ ਖਿਆਲ ਨਾ ਰੱਖ, India ਵਾਲੇ ਆਪਣਾ ਖਿਆਲ ਆਪ ਹੀ ਰੱਖ ਲੈਣਗੇ, ਤੂੰ ਅਮਰੀਕਨ ਲੋਕਾਂ ਦਾ ਜ਼ਿਆਦਾ ਖਿਆਲ ਰੱਖ। ਪਰ ਉਹ ਵੀ ਇੰਨਾ ਜ਼ਿਆਦਾ ਲੱਗਦਾ ਨਹੀਂ ਕਿ Apple ਵਾਲੇ ਜਿਹੜੇ ਆ Trump ਸਾਹਿਬ ਦੇ ਇਸ ਗੱਲ ਨੂੰ ਮੰਨਣਗੇ, ਕਿਉਂਕਿ ਆਬਵੀਅਸਲੀ ਬਹੁਤ ਜ਼ਿਆਦਾ ਖਰਚਾ ਕਿਹਾ ਜਾ ਰਿਹਾ ਕਿ Apple ਵਾਲੇ ਆਲਰੇਡੀ ਕਰ ਚੁੱਕੇ ਆ। ਇੱਥੇ ਮੈਂ ਹੁਣੇ ਇੱਕ ਇਕਨੋਮਿਕ ਟਾਈਮਜ਼ ਦੀ ਰਿਪੋਰਟ ਦੇਖ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਈਵਨ ਦੋ ਕਿ ਡੋਨਲਡ Trump ਅਮਰੀਕਨ ਰਾਸ਼ਟਰਪਤੀ ਇਹਨਾਂ ਨੂੰ ਕਹਿ ਰਹੇ ਨੇ Apple ਵਾਲਿਆਂ ਨੂੰ ਕਿ ਤੁਸੀਂ ਸਾਰਾ ਆਪਣੀ ਜਿੰਨਾ ਵੀ ਕੰਮ ਹੈ ਤੁਸੀਂ ਅਮਰੀਕਾ ਸ਼ਿਫਟ ਕਰੋ, ਬਟ ਸਟਿਲ ਜਿਹੜਾ ਯੂ ਐਸ ਐਨਾਲਿਸਟ ਐਸਟੀਮੇਟ ਕਿ ਵੀ ਜੇਕਰ ਉਹ ਅਮਰੀਕਾ ਦੇ ਵਿੱਚ ਆਪਣਾ ਜਿਹੜਾ ਬਿਜ਼ਨਸ ਤਬਦੀਲ ਕਰਦੇ ਆ ਤੇ ਆਈਫੋਨ ਦੀ ਕੀਮਤ ਤਿੰਨ ਹਜ਼ਾਰ ਡਾਲਰ ਤੱਕ ਪਹੁੰਚ ਸਕਦੀ ਆ। ਅੱਛਾ, ਇਹ ਵੈਸੇ ਵੀ ਬਹੁਤ ਸਾਰੀਆਂ ਚੀਜ਼ਾਂ ਜਿੱਦਾਂ ਇਹਨਾਂ ਦੇ ਵੱਲੋਂ Trump ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ, ਜਾਂ ਇਹਨਾਂ ਨੇ ਉਹ ਟੈਰਿਫਾਂ ਵਾਲਾ ਵੀ ਵੈਸੇ ਤਾਂ ਉਹ ਕਾਈਂਡ ਆਫ ਜੁਮਲਾ ਹੀ ਨਿਕਲਿਆ, ਕਿਉਂਕਿ ਬਹੁਤ ਸਾਰੀਆਂ ਜਗ੍ਹਾਵਾਂ ਤੇ ਤਾਂ ਉਹਨੂੰ ਕੈਂਸਲ ਹੀ ਕਰ ਦਿੱਤਾ ਗਿਆ, ਚਾਈਨਾ ਦੇ ਨਾਲ ਵੀ ਬਾਅਦ ਵਿੱਚ ਉਹਨੂੰ ਰੋਕ ਦਿੱਤਾ ਗਿਆ, ਬਾਕੀ ਹੋਰ ਬਹੁਤ ਸਾਰੇ ਮੁਲਕਾਂ ਦੇ ਨਾਲ ਵੀ। ਬਟ ਸਟਿਲ ਜੇਕਰ ਜਿੱਦਾਂ ਇਹਨਾਂ ਨੇ ਪਹਿਲਾਂ ਇਹ ਇੱਕ ਸਾਰਾ ਨੈਰੇਟਿਵ ਘੜਿਆ ਸੀ ਕਿ ਅਸੀਂ ਵੀ ਸਾਰੇ ਜਿੰਨੇ ਬਿਜ਼ਨੈਸਸ ਆ ਜਿਹੜੇ ਅਮਰੀਕਾ ਨੂੰ ਛੱਡ ਕੇ ਦੂਸਰੇ ਮੁਲਕਾਂ ਦੇ ਵਿੱਚ ਚਲੇ ਗਏ ਵਾਪਸ ਅਮਰੀਕਾ ਆਉਣ, ਉਹ ਵੈਸੇ ਵੀ ਇੰਨਾ ਈਜ਼ੀ ਨਹੀਂ। ਉਹ ਤਾਂ ਆਪਾਂ ਸਾਰੇ ਸਿਆਣੇ ਆ ਕਿ ਕੋਈ ਫੈਕਟਰੀ ਲਾਉਣੀ ਉੱਥੇ ਉਹਨੂੰ ਦੁਬਾਰਾ ਚੱਲਦਿਆਂ ਕਰਨਾ, it's not that easy ਕਿ ਉਹਨੂੰ ਦੁਬਾਰਾ ਜਿਹੜਾ ਵੀ ਉਹਦੀ ਸ਼ੁਰੂਆਤ ਹੋਵੇ। ਸੋ ਹਜੇ ਲੱਗਦਾ ਨਹੀਂ ਕਿ ਜਿਹੜਾ, ਕਿਉਂਕਿ Apple ਨੇ ਕਾਫੀ ਵੱਡਾ ਇੱਕ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ India ਦੇ ਵਿੱਚੋਂ ਆਪਣੀ ਉਹ ਪ੍ਰੋਡਕਸ਼ਨ ਵਧਾਉਣ। Trump ਨੇ ਖੈਰ ਇਹ ਜਿਹੜਾ ਉਹਨਾਂ ਦਾ ਜਿਹੜਾ ਮੇਨ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਉਹ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀ ਮਤਲਬ ਕਿ Trump ਦੀ ਤੇ ਪੁਤਿਨ ਦੀ, ਰਸ਼ੀਅਨ ਰਾਸ਼ਟਰਪਤੀ ਦੀ ਮੁਲਾਕਾਤ ਨਹੀਂ ਹੁੰਦੀ, ਤਦ ਤੱਕ ਕਿ ਜਿਹੜਾ ਯੂਕਰੇਨ ਪੀਸ ਵਾਲਾ ਕੰਮ ਆ ਵੀ ਇਹ ਸਿਰੇ ਨਹੀਂ ਚੜ੍ਹਨਾ। ਵਲਾਦੀਮੀਰ ਪੁਤਿਨ ਨੇ ਲੰਘੇ ਦਿਨੀ ਇੱਕ ਬਿਆਨ ਦਿੱਤਾ ਕਿ ਅਸੀਂ ਮੈਂ ਪੀਸ ਲਈ ਤਿਆਰ ਹਾਂ, ਵੀ ਆਪਾਂ ਮੈਂ ਯੂਕਰੇਨੀਅਨ ਰਾਸ਼ਟਰਪਤੀ ਦੇ ਨਾਲ ਸਿੱਧੀ ਵਨ ਟੂ ਵਨ ਜਾਂ ਡਾਇਰੈਕਟ ਟਾਕ ਕਰਨ ਦੇ ਲਈ ਤਿਆਰ ਹਾਂ। ਇਹਨਾਂ ਦੇ ਤਕਰੀਬਨ ਤਿੰਨ ਚਾਰ ਸਾਲ ਹੋ ਗਏ, ਉਸ ਤੋਂ ਪਹਿਲਾਂ ਇਹਨਾਂ ਦੀ ਲਾਸਟ ਟਾਈਮ ਜਿਹੜੀ ਆ ਵਨ ਟੂ ਵਨ ਜਾਂ ਕਹਿ ਲਓ ਕਿ ਡਾਇਰੈਕਟ ਟਾਕਸ ਹੋਈਆਂ ਸੀਗੀਆਂ ਯੂਕਰੇਨ ਤੇ ਰਸ਼ੀਆ ਦੇ ਦਰਮਿਆਨ, ਅਦਰਵਾਈਜ਼ ਬਾਕੀ ਮੁਲਕ ਹੀ ਕਰਾਉਂਦੇ ਰਹੇ, ਸਪੈਸ਼ਲੀ Usa ਹੀ ਕਰਵਾਉਂਦਾ ਰਿਹਾ। ਤੇ ਇਸ ਤੋਂ ਜਿਹੜਾ ਸਟ੍ਰੇਟ ਵੇ ਡੋਨਲਡ Trump ਨੇ ਵੀ ਕਿਹਾ ਕਿ ਜ਼ੈਲੈਂਸਕੀ ਨੂੰ ਉਹਨਾਂ ਨੇ ਕਿਹਾ ਕਿ ਇਹਨੂੰ ਇਹ ਮੌਕਾ ਜ਼ਾਇਆ ਨਹੀਂ ਜਾਣ ਦੇਣਾ ਚਾਹੀਦਾ ਤੇ ਜਦੇ ਜਿਹੜਾ ਇਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਆ ਆਪਣੇ ਰਸ਼ੀਆ ਦੇ ਨਾਲ। ਸੋ ਉਹ ਤੇ ਬਾਅਦ ਵਿੱਚ ਇਹਨਾਂ ਨੇ ਫਿਰ ਅਨਾਉਂਸ ਕੀਤਾ ਕਿ ਅਸੀਂ ਜਿਹੜਾ ਟਰਕੀ ਦੇ ਵਿੱਚ ਇਕੱਠੇ ਹੋਣਾ। ਟਰਕੀ ਦੇ ਵਿੱਚ ਅੱਜ ਇਹ ਸਾਰੇ, ਟਰਕੀ ਕਹ ਲਓ ਜਾਂ turkiye ਕਹਿ ਲਓ, ਹੁਣ ਉਹਨਾਂ ਨੇ ਆਪਣਾ ਨਾਮ ਵੀ ਬਦਲ ਦਿੱਤਾ। ਸੋ ਅੱਜ ਉੱਥੇ ਇਹ ਸਾਰੇ ਇਕੱਠੇ ਆ। ਪਰ ਲੰਘੇ ਰੋਜ਼ ਇਹ ਜਿਹੜਾ ਰਸ਼ੀਅਨ ਐਡਮਿਨਿਸਟ੍ਰੇਸ਼ਨ ਆ ਇਹਨਾਂ ਨੇ ਇਹ ਐਲਾਨ ਕਰਤਾ ਸੀਗਾ ਕਿ ਜਿਹੜੇ ਵਲਾਦੀਮੀਰ ਪੁਤਿਨ ਆ ਇਹ ਉੱਥੇ ਨਹੀਂ ਜਾਣਗੇ। ਸੋ ਜਿਹੜੇ ਯੂ ਐਸ ਪ੍ਰੈਜ਼ੀਡੈਂਟ ਆ ਉਹਨਾਂ ਨੇ ਹੁਣ ਇਹ ਗੱਲ ਕਹੀ ਆ ਕਿ ਜਦ ਤੱਕ ਉਹ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਵਲਾਦੀਮੀਰ ਪੁਤਿਨ ਦੇ ਨਾਲ ਮੁਲਾਕਾਤ ਜਲਦੀ ਤੋਂ ਜਲਦੀ ਹੋਵੇ ਤਾਂ ਕਿ ਜਿਹੜਾ ਪੀਸ ਪ੍ਰੋਸੈਸ ਆ ਇਹਨੂੰ ਤੇਜ਼ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਜਿਹੜੀ ਇਹ ਜੰਗ ਰੋਕੀ ਜਾਵੇ। ਤੇ ਕੱਲ੍ਹ ਹੀ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਜਦ ਤੱਕ ਅਸੀਂ ਦੋਨੇ ਇਕੱਠੇ ਨਹੀਂ ਹੁੰਦੇ ਤਦ ਤੱਕ ਇਹਦਾ ਕੋਈ ਹੱਲ ਨਹੀਂ ਨਿਕਲਣਾ। ਸੋ ਆਬਵੀਅਸਲੀ ਜਦੋਂ ਇਹਨਾਂ ਨੇ ਕਿਹਾ, ਰਸ਼ੀਅਨ ਜਿਹੜੀ ਐਡਮਿਨਿਸਟ੍ਰੇਸ਼ਨ ਆ ਜਾਂ ਵਲਾਦੀਮੀਰ ਪੁਤਿਨ ਦੇ ਜਿਹੜੇ ਲੋਕ ਆ, ਜਦੋਂ ਉਹਨਾਂ ਨੇ ਕਿਹਾ ਕਿ ਪੁਤਿਨ ਨੇ ਉੱਥੇ ਨਹੀਂ ਆਉਣਾ, ਉਦੋਂ ਹੀ ਤਕਰੀਬਨ ਸਾਰੀ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਹਜੇ ਇਹਦਾ ਕੋਈ ਹੱਲ ਹੁੱਲ ਨਿਕਲਣਾ ਹੈ ਨਹੀਂ, ਕਿਉਂਕਿ ਜਦ ਤੱਕ ਉਹ ਆਪ ਆ ਕੇ ਨਹੀਂ ਬਹਿੰਦੇ, ਜਿੱਦਾਂ ਆਪਾਂ India ਦੇ ਵਿੱਚ ਨਹੀਂ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਕਹਿੰਦੇ ਸੀ ਵੀ ਜਦ ਤੱਕ Modi ਤੇ ਅਮਿਤ Shah ਦੇ ਵਿੱਚੋਂ ਕੋਈ ਆ ਕੇ ਇਹਨਾਂ ਦੇ ਨਾਲ ਗੱਲ ਨਹੀਂ ਕਰਦਾ ਤਦ ਤੱਕ ਮਸਲਾ ਹੱਲ ਨਹੀਂ ਹੋਣਾ। ਸੋ ਆਬਵੀਅਸਲੀ ਸਾਰਿਆਂ ਨੂੰ ਪਤਾ ਕਿ ਜਦ ਤੱਕ ਪੁਤਿਨ ਆ ਕੇ ਨਹੀਂ ਬਹਿੰਦਾ ਜਾਂ ਐਟਲੀਸਟ ਉੱਧਰੋਂ ਆ ਕੇ Trump ਨਹੀਂ ਬਹਿੰਦਾ ਤੇ ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋਣਾ। ਸੋ ਉਹਨਾਂ ਨੇ ਹੁਣ ਤਕਰੀਬਨ ਆਪ ਵੀ ਕਹਿ ਦਿੱਤਾ ਆ, ਈਵਨ ਦੋ ਕਿ ਹੁਣ ਜਦੋਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ, ਉਹਨਾਂ ਨੇ ਜਿਹੜੀ ਆ ਮੀਟਿੰਗ ਇਹਨਾਂ ਦੀ turkiye ਦੇ ਵਿੱਚ, ਇਸਤਾਨਬੁਲ ਦੇ ਵਿੱਚ, ਉੱਥੇ ਇਹ ਹੋ ਰਹੀ ਆ। ਜਿਹੜੇ ਟਰਕਿਸ਼ ਅਫੀਸ਼ੀਅਲ ਨੇ ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣੇ ਹੀ ਯੂਕਰੇਨ, turkiye ਤੇ ਇਹਨਾਂ ਦੀ ਜਿਹੜੇ Usa ਆ, ਇਹ ਤਿੰਨੇ ਜਾਣੇ ਜਿਹੜੇ ਇਸ ਸਮੇਂ ਮੀਟਿੰਗ ਦੇ ਵਿੱਚ ਨੇ ਕਿ ਇਸ ਪੀਸ ਪ੍ਰੋਸੈਸ ਨੂੰ ਅੱਗੇ ਲੈ ਕੇ ਕਿੱਦਾਂ ਵਧਣਾ। ਤੇ ਜਿਹੜਾ ਤੁਰਕੀ ਹੈ, ਤੁਹਾਨੂੰ ਪਤਾ ਕਿ ਇਹ ਕਈ ਅੰਤਰਰਾਸ਼ਟਰੀ ਤੌਰ ਤੇ ਕਈ ਪਾਸੇ ਪਲੇ ਕਰਦਾ, ਇਹਨਾਂ ਦੇ ਨਾਲ ਰਸ਼ੀਆ ਦੇ ਨਾਲ ਵੀ, ਵੈਸੇ ਨੇਟੋ ਕੰਟਰੀ ਵੀ ਆ ਤੇ ਰਸ਼ੀਆ ਦੇ ਨਾਲ ਵੀ ਇਹਦੇ ਸੰਬੰਧ ਚੰਗੇ ਨੇ। ਉਧਰੋਂ ਦੂਜੇ ਪਾਸੇ ਹੁਣ India ਦੇ ਨਾਲ ਤਾਂ ਚਲੋ ਖਾਸਾ ਰੌਲਾ ਰੱਪਾ, India ਨੇ ਤਾਂ boycott ਦੀ ਉੱਥੇ ਸੋਸ਼ਲ ਮੀਡੀਆ ਤੇ ਸਾਡੇ ਚੱਲ ਰਿਹਾ, ਕਿਉਂਕਿ ਇਹਨਾਂ ਨੇ ਸਿੱਧਮ ਸਿੱਧਾ Pakistan ਦੇ ਨਾਲ ਜਾ ਕੇ ਤੁਰਕੀ ਜਿਹੜਾ ਐਜ਼ ਅ ਕੰਟਰੀ ਖੜਾ ਹੋਇਆ। ਸੋ ਅੱਛਾ, ਇਹਦੇ ਵਿੱਚ ਇੱਕ ਹੋਰ ਜਿਹੜੀ ਮੇਨ ਇਸ ਸਾਰੇ ਸਮਿਟ ਦੇ ਵਿੱਚੋਂ ਗੱਲ ਆ, ਜਾਂ ਇਹਨਾਂ ਦਾ ਜਿਹੜਾ ਮਿਡਲ ਈਸਟ ਦਾ ਦੌਰਾ ਬੜਾ ਵੱਡਾ, ਇਹਦੇ ਵਿੱਚ ਇਹਨਾਂ ਨੇ ਸਾਊਦੀ ਅਰੇਬੀਆ ਦੇ ਨਾਲ ਜਿਹੜੇ ਡੀਲਸ ਵਗੈਰਾ ਕੀਤੀਆਂ ਨੇ ਡੋਨਲਡ Trump ਨੇ। ਤੇ ਇੱਕ ਇਹਦੇ ਵਿੱਚ ਜਿਹੜੀ ਮੇਨ ਗੱਲ ਆ, ਉਹ ਜਿਹੜਾ syria ਦੇ syria ਦੇ ਉੱਤੋਂ ਇਹਨਾਂ ਨੇ ਸਾਰੇ ਪ੍ਰਤੀਬੰਧ ਜਿਹੜੇ ਆ ਉਹ ਹਟਾ ਲਏ ਨੇ, ਜਿਹੜੇ Usa ਨੇ syria ਦੇ ਉੱਤੇ ਪ੍ਰਤੀਬੰਧ ਲਗਾਏ ਸੀ। syria ਤੁਹਾਨੂੰ ਪਤਾ ਲੰਬੇ ਸਮੇਂ ਤੋਂ ਸਿਵਲ War ਉੱਥੇ ਚੱਲ ਰਹੀ ਆ। ਵੈਸਟਰਨ ਕੰਟਰੀਜ਼ ਦੇ ਵਿੱਚ ਜ਼ਿਆਦਾਤਰ ਜਿੰਨਾ ਵੀ ਫਲੋ ਆ ਰਿਹਾ ਮਾਈਗ੍ਰੈਂਟਸ ਦਾ ਜਾਂ ਕਹਿ ਲਓ ਕਿ ਬਾਹਰੋਂ ਜਿਹੜੇ ਲੋਕ ਆ ਰਹੇ ਨੇ, ਉਹ ਜ਼ਿਆਦਾਤਰ syria ਦੇ ਨਾਲ ਸੰਬੰਧਿਤ ਹੀ ਨੇ, ਕਿਉਂਕਿ ਵੋਟ ਵੋਰ ਟੋਰਨ ਕੰਟਰੀ ਆ ਵੀ ਉੱਥੇ ਲਗਾਤਾਰ ਜਿਹੜੇ ਜੰਗੀ ਹਾਲਾਤ, ਸਿਵਲ War ਚੱਲ ਰਹੀ ਸੀ ਤੇ ਉਸ ਉੱਥੇ ਹਾਲਾਤ ਵੀ ਇਦਾਂ ਦੇ ਸੀ ਕਿ ਜਿਹੜੀ ਸਰਕਾਰ ਸੀ ਉੱਥੇ ਸਮੇਂ ਦੀ ਸਥਾਪਤੀ ਸੀ, ਉਹਦੇ ਵੀ ਖਿਲਾਫ ਸੀ ਲੋਕ, ਕਿਉਂਕਿ ਉਹ ਵੀ ਬਹੁਤ ਹੱਦੋਂ ਵੱਧ ਬੇਹੱਦ ਜ਼ੁਲਮ ਕਰ ਰਹੀ ਸੀ ਲੋਕਾਂ ਤੇ, ਤੇ ਜਿਹੜੇ ਲੜ ਰਹੇ ਸੀਗੇ ਉਹ ਅਲਕਾਇਦਾ ਦਾ ਸ਼ੂਟ ਆਫ ਸੀ ਕਿ ਇਹ ਜਿਹੜੀ ਉਹਨਾਂ ਦੀ ਇਹ ਜਿਹੜੇ ਹੁਣ ਪ੍ਰੈਜ਼ੀਡੈਂਟ ਬਣੇ ਨੇ ਨਾ ਡੋਨਲਡ Trump, ਉਹਨਾਂ ਨੇ ਸੈਂਕਸ਼ਨਸ ਵੀ ਹਟਾਏ ਆ ਤੇ ਜਿਹੜੇ ਇਹ ਨਵੇਂ ਉਹਨਾਂ ਦੇ ਸ਼ਰਾ ਹੈਗੇ ਨੇ, ਪਹਿਲਾਂ ਜਿਹੜੇ ਇਹਨਾਂ ਨੂੰ ਲੀਡ ਕਰਦੇ ਰਹੇ ਰੈਜ਼ਿਸਟੈਂਸ ਨੂੰ syria ਦੇ ਅੰਦਰ, ਤੇ ਹੁਣ ਉਹ syria ਦੇ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਨੂੰ ਮਿਲੇ ਵੀ ਆ। ਤੇ ਉਹਨਾਂ ਨੂੰ ਮਿਲ ਕੇ ਉਹਨਾਂ ਨੇ ਜਿਹੜਾ ਡੋਨਲਡ Trump ਨੇ ਕਿਹਾ, ਉਹਨਾਂ ਨੇ ਕਿਹਾ ਕਿ syria ਦੇ ਵਿੱਚ ਜਿੰਨੇ ਵੀ ਬਾਹਰਲੇ ਦਹਿਸ਼ਤਗਰਦ ਨੇ ਉਹਨਾਂ ਨੂੰ ਤੁਸੀਂ ਆਪਣੇ ਮੁਲਕ ਤੋਂ ਕੱਢੋ। ਤੇ Trump ਦਾ ਇਹ ਕਹਿਣਾ ਕਿ ਮੈਂ syria ਨੂੰ ਇੱਕ ਮੌਕਾ ਦੇਣਾ ਚਾਹੁੰਦਾ ਤਾਂ ਕਿ ਉਹ ਅੱਗੇ ਵੱਧ ਸਕਣ, ਕਿਉਂਕਿ ਬੁਰਾ ਹਾਲ ਹੈ ਉਸ ਮੁਲਕ ਦਾ ਤਾਂ ਬਹੁਤ ਜ਼ਿਆਦਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਸਭ ਤੋਂ ਜ਼ਿਆਦਾ ਲੋਕ ਵੀ ਉੱਥੋਂ ਹੀ ਆ ਰਹੇ ਨੇ ਤੇ ਸਭ ਤੋਂ ਜ਼ਿਆਦਾ ਤਬਾਹੀ ਵੀ ਉਸੇ ਮੁਲਕ ਦੇ ਵਿੱਚ ਹੋਈ ਆ। ਸੋ ਇੱਕ ਗੱਲ ਪੱਕੀ ਆ ਕਿ ਪੀਸ ਜਿਹੜਾ ਇਹਨਾਂ ਦਾ ਨੋਬਲ ਪੀਸ ਪ੍ਰਾਈਜ਼ ਹੁੰਦਾ ਉਹ ਤਕਰੀਬਨ ਲੈਣ ਦੀ ਪੂਰੀ ਤਿਆਰੀ ਆ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਓਬਾਮਾ ਨੂੰ ਮਿਲ ਗਿਆ ਸੀ, ਇਸ ਕਰਕੇ ਇਹਨਾਂ ਦਾ ਵੀ ਪੂਰਾ ਕਿ ਮੈਂ ਉਹ ਪੀਸ ਪ੍ਰਾਈਜ਼ ਜਿਹੜਾ ਹਾਸਲ ਕਰਨਾ, ਚਾਹੇ ਪਹਿਲਾਂ ਇਜ਼ਰਾਈਲ ਵਾਲਾ ਉਧਰ ਇਜ਼ਰਾਈਲ, ਹਾਲਾਂਕਿ ਉਹ ਤਾਂ ਟੁੱਟ ਗਈ ਤੇ ਇਜ਼ਰਾਈਲ ਦੇ ਵੱਲੋਂ ਲਗਾਤਾਰ ਗਾਜ਼ਾ ਦੇ ਅੰਦਰ ਹਮਲੇ ਕੀਤੇ ਜਾ ਰਹੇ ਨੇ, ਹੁਣ ਵੀ ਕਈ ਮੌਤਾਂ ਦੀ ਉੱਥੇ ਰਿਪੋਰਟ ਹੈ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਸਟਾਈਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।